ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਗੁਰੂ ਪਿਆਰੀ ਸਾਧ ਸੰਗ ਜੀਓ ਸ਼ਹਾਦਤਾਂ ਦੇ ਸਫ਼ਰ ਦੇ ਵਿੱਚੋਂ ਲੜੀ ਚੱਲ ਰਹੀ ਹੈ ਅੱਜ ਦਾ ਦਿਨ ਸਰਸਾ ਨਦੀ ਦਾ ਵਿਸ਼ੋੜਾ ਹੈ ਆਓ ਇਤਿਹਾਸ ਸਰਵਣ ਕਰਨ ਤੋਂ ਪਹਿਲਾਂ ਗੁਰੂ ਫਤਿਹ ਸਾਂਝੀ ਕਰੀਏ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਸਤਗੁਰੂ ਕਲਗੀਧਰ ਪਾਤਸ਼ਾਹ ਜੀ ਸਿੰਘਾ ਸਮੇਤ ਸਰਸਾ ਨਦੀ ਕੋਲ ਪਹੁੰਚੇ ਇੱਥੇ ਪਹੁੰਚਦਿਆਂ ਅੰਮ੍ਰਿਤ ਵੇਲਾ ਹੋ ਗਿਆ ਸਰਸਾ ਦਾ ਪਾਣੀ ਬਹੁਤ ਚੜਿਆ ਹੋਇਆ ਸੀ ਸਤਗੁਰੂ ਜੀ ਨੇ ਅੰਮ੍ਰਿਤ ਵੇਲੇ ਦੀ ਸੰਭਾਲ ਲਈ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਕਰਵਾ ਦਿੱਤਾ ਕਲਗੀ ਵਾਲਿਆ ਤੇਰੀਆਂ ਤੂੰ ਹੀ ਜਾਣਦਾ ਏ ਇੱਥੇ ਜੰਗ ਜੋਰਾਂ ਤੇ ਹੋ ਰਿਹਾ ਸੀ ਤੇ ਮੇਰੇ ਪਾਤਸ਼ਾਹ ਪਰਮਾਤਮਾ ਦੀ ਕੀਰਤੀ ਸੁਣ ਰਹੇ ਸਵੇਰ ਹੋਈ ਦੇਖਿਆ ਪਾਣੀ ਕੁਝ ਕਟਿਆ ਪਰ ਅਜੇ ਵੀ ਪਾਰ ਲੰਘਣਾ ਔਖਾ ਹੈ ਦੁਸ਼ਮਣ ਗਿੱਦੜ ਚਾਂਗੜਾ ਮਾਰਦਾ ਸਰਸਾ ਨਦੀ ਤੇ ਆਣ ਪਹੁੰਚਾ ਇੱਥੇ ਉਹ ਜੰਗ ਹੋਈ ਜਿਸ ਦਾ ਕੋਈ ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ ਇਹ ਭਿਆਨਕ ਤੋਂ ਵੀ ਭਿਆਨਕ ਸੀ ਵੈਰੀ ਸਮਝਦਾ ਸੀ ਕਿ ਹੁਣ ਗੁਰੂ ਸਾਡੇ ਹੱਥੋਂ ਬਚ ਕੇ ਨਹੀਂ ਜਾ ਸਕਦਾ ਗੁਰੂ ਤੇਗਾਂ ਸਿੰਘਾ ਨੇ ਵੈਰੀ ਨੂੰ ਆਪਣੀ ਹਿੱਕ ਦੇ ਜ਼ੋਰ ਨਾਲ ਰੋਕੀ ਰੱਖਿਆ ਸਤਿਗੁਰੂ ਜੀ ਵੱਲ ਕਿਸੇ ਨੂੰ ਫਟਕਣ ਨਾ ਦਿੱਤਾ ਜਿਹੜਾ ਵੀ ਇੱਧਰ ਨੂੰ ਆਇਆ ਉਸ ਨੂੰ ਬੁਰੀ ਤਰ੍ਹਾਂ ਚੀਰ ਸੁੱਟਿਆ ਪਾਤਸ਼ਾਹ ਜੀ ਨੇ ਸਰਸਾ ਪਾਰ ਕਰਨ ਦਾ ਹੁਕਮ ਦਿੱਤਾ ਮੇਰੇ ਕਲਗੀਧਰ ਜੀ ਨੇ ਸਰਸਾ ਨਦੀ ਵੱਲ ਮੋਹਾਰਾ ਮੋੜੀਆਂ ਸਰਸਾਂ ਦੇ ਵਿਚਕਾਰੋਂ ਰੁੱਕ ਕੇ ਪਿੱਛੇ ਵੈਰੀ ਉੱਪਰ ਕਈ ਤੀਰ ਛੱਡੇ ਤੇ ਕਈ ਨਾਮੀ ਜਰਨੈਲ ਸਦਾ ਲਈ ਢੇਰੀ ਕਰ ਦਿੱਤੇ ਵੱਡੇ ਸਾਹਿਬਜਾਦੇ ਪਾਤਸ਼ਾਹ ਜੀ ਨਾਲ ਹੀ ਸਰਸਾ ਪਾਰ ਕਰ ਗਏ ਸਾਰਾ ਵਹੀਰ ਬੁਰੀ ਤਰ੍ਹਾਂ ਖਿੰਡ ਗਿਆ ਬਹੁਤੇ ਸਿੰਘ ਸੀਦੀਆਂ ਪਾ ਗਏ ਕਈਆਂ ਨੂੰ ਪਾਣੀ ਦਾ ਤੇਜ਼ ਵੇਗ ਰੋੜ ਕੀ ਲੈ ਗਿਆ ਕੋਈ ਪਾਰ ਹੋ ਗਿਆ ਕੋਈ ਰੁੜ ਗਿਆ ਕੋਈ ਸ਼ਹੀਦ ਦੀ ਪ੍ਰਾਪਤ ਕਰ ਗਿਆ ਪਾਦਸ਼ਾਹ ਜੀ ਵੱਲੋਂ ਕਈ ਸਾਲਾਂ ਦੀ ਮਿਹਨਤ ਨਾਲ ਲਿਖੇ ਅਨੇਕਾਂ ਗ੍ਰੰਥਾਂ ਸਮੇਤ ਸਭ ਤੋਂ ਵੱਡੇ ਆਕਾਰ ਦਾ ਗ੍ਰੰਥ ਵਿਦਿਆ ਸਾਗਰ ਵੀ ਸਰਸਾ ਦੀ ਪੇੜ ਚੜ ਗਿਆ ਇੰਨੇ ਸ਼ੋਰ ਵਿੱਚ ਇੱਕ ਦੂਸਰੇ ਨੂੰ ਆਵਾਜ਼ ਮਾਰੀ ਸੁਣਾਈ ਨਾ ਦਿੱਤੀ ਕਈ ਸਿੱਖ ਬੀਬੀਆਂ ਤੇ ਬਿਰਦ ਸ਼ਹੀਦیاں ਪਾ ਗਏ। ਕਈ ਬੱਚੇ ਵੀ ਮਾਰੇ ਗਏ। ਸ਼ਹੀਦੀ ਪਾ ਗਏ। 사ਧਗੁਰ ਜੀ ਦਾ ਪਰਿਵਾਰ ਪੂਰੀ ਤਰ੍ਹਾਂ ਵਿਛੜ ਗਿਆ। ਵੀਰਾਂ ਨਾਲੋਂ ਵੀਰ ਐਸੇ ਵਿਛੜੇ ਕਿ ਫਿਰ ਦੁਬਾਰਾ ਨਾ ਮਿਲ ਸਕੇ। ਵੱਡੇ ਸਾਹਿਬਜ਼ਾਦੇ ਕਲਗੀ ਤਰਜੀ ਨਾਲ ਸਰਸਾ ਪਾਰ ਕਰ ਰੋਪੜ ਵੱਲ ਚਲੇ ਗਏ। ਛੋਟੇ ਸਾਹਿਬਜ਼ਾਦੇ ਤੇ ਦਾਦੀ ਮਾਂ ਗੁਜਰ ਕੌਰ ਜੀ ਸਰਸਾ ਨੂੰ ਪਾਰ ਨਾ ਕਰ ਸਕੇ ਸਰਸਾ ਕਿਨਾਰੇ ਕਿਸੇ ਔਜੜ ਰਾਹਾਂ ਵੱਲ ਹੋ ਤਰੇ ਮਾਤਾ ਸੁੰਦਰ ਕੌਰ ਜੀ ਮਾਤਾ ਸਾਹਿਬ ਕੌਰ ਜੀ ਭਾਈ ਮਣੀ ਸਿੰਘ ਜੀ ਦੇ ਜਥੇ ਤੇ ਸਿੰਘਾਂ ਸਮੇਤ ਸਰਸਾ ਤੋਂ ਪਾਰ ਰੋਪੜ ਜਾ ਰਹੇ ਸਰਸਾ ਦੇ ਕਿਨਾਰੇ ਬਹੁਤ ਕਹਿਰ ਵਰਤਿਆ ਸਭ ਕੁਝ ਹੱਸਦਾ ਵਸਦਾ ਉਜੜ ਗਿਆ ਅੰਤਵਸੇ ਮੈਂ ਉਜੜਾਣ ਵਾਲੇ ਕਲਗੀ ਤਰਜੀ ਦੇ ਬੋਲਾਂ ਵਾਲੇ ਕਹਾਣੇ ਸੱਚ ਹੋ ਗਈ ਸਤ ਪੋ 1761 ਬਿਕਰਮੀ 21 ਦਸੰਬਰ 1704 ਈਸਵੀ ਦੀ ਚੜ੍ਹਦੀ ਸਵੇਰ ਗੁਰੂ ਪਰਿਵਾਰ ਨੂੰ ਵਿਛੋੜਨ ਵਾਲੀ ਮੰਦਪਾਗੀ ਹੋ ਨਿਬੜੀ ਪਰਿਵਾਰ ਨਾਲੋਂ ਵਿਛੜ ਕੇ ਮਾਤਾ ਸੁੰਦਰ ਕੌਰ ਜੀ ਮਾਤਾ ਸਹਿਬ ਕੌਰ ਜੀ ਮਾਈ ਭਾਗੋ ਤੇ ਬੀਬੋ ਦੋਵੇਂ ਪਹਿਲੇ ਨਾ ਮਨੀ ਪਾਈ ਮਨੀ ਸਿੰਘ ਪਾਈ ਜਵਾਹਰ ਸਿੰਘ ਤੇ ਪਾਈ ਧੰਨਾ ਸਿੰਘ ਇਹ ਦੋਨੋਂ ਦਿੱਲੀ ਦੇ ਰਹਿਣ ਵਾਲੇ ਰੋਪੜ ਪਹੁੰਚ ਗਏ ਇੱਥੇ ਪਾਈ ਜਵਾਹਰ ਸਿੰਘ ਅਰੋੜਾ ਦੇ ਰਿਸ਼ਤੇਦਾਰ ਸੀ ਜੋ ਖਾਸ ਇਤਬਾਰਿਸ ਸਰਦਾਲੂ ਸਿੰਘ ਸਨ ਮਾਤਾਵਾ ਸਿੰਘ ਅਤੇ ਦਾਸੀਆਂ ਇਹਨਾਂ ਦੇ ਘਰ ਜਾ ਪਹੁੰਚੇ ਇਹਨਾਂ ਨੇ ਉੱਜ ਕੇ ਸੇਵਾ ਕੀਤੀ ਪਾਈ ਮਨੀ ਸਿੰਘ ਜੀ ਸਮੇਤ ਸਾਰੇ ਸਿੰਘਾਂ ਨੇ ਸਾਰੀ ਰਾਤ ਜਾ ਕੇ ਪਹਿਰਾ ਦਿੱਤਾ ਇੱਕ ਘੜੀ ਵੀ ਨਾ ਸੌ ਸਕੇ ਸਾਰੀ ਰਾਤ ਮੌਕੇ ਦੇ ਹਾਲਾਤ ਦੀ ਤੋ ਲੈਂਦੇ ਰਹੇ ਇਹ ਰਾਤ ਮਾਤਾਵਾਂ ਲਈ ਵੀ ਕਟਣੀ ਸੌਖੀ ਨਹੀਂ ਸੀ ਪੁੱਤਰ ਪਤੀ ਦੇ ਰੱਬ ਵਰਗੀ ਸੱਸ ਦਾ ਵਿਛੋੜਾ ਤੋਰ ਸੀਨੇ ਨੂੰ ਤੂੰ ਪਾਈ ਜਾਂਦਾ ਆਨੰਦਪੁਰ ਸਾਹਿਬ ਤੋਂ ਸਰਸਾ ਤੱਕ ਦਾ ਸਫ਼ਰ ਅੱਖਾਂ ਮੁਹਰੇੋਂ ਪਰੇ ਨਾ ਜਾਂਦਾ ਕਿਵੇਂ ਵੈਰੀ ਨੇ ਧੋਖਾ ਦਿੱਤਾ ਕਿਵੇਂ ਸਰਸਾ 'ਚ ਅੱਖਾਂ ਨਾਲ ਰੁੜੇ ਜਾਂਦੇ ਸਿੱਖ ਸੇਵਕ ਤੱਕੇ ਭੁੱਖ ਤੇ ਦੁੱਖ ਦੇ ਪੰਨੇ ਸਿੰਘ ਜਾਨਾ ਹੋੜ ਲੜਦੇ ਅੱਖਾਂ ਮੂਰੇ ਵਾਰ-ਵਾਰ ਆਣ ਮਾਵਾ ਦੇ سینੇ 'ਚ ਹਲਚਲ ਮਚਾ ਨੀਂਦ ਉਡਾ ਦਿੰਦੇ ਪੁੱਤਰ ਕਿੱਥੇ ਹੋਣਗੇ ਪਤੀ ਦੀ ਸੇਵਾ ਵਿੱਚ ਕੌਣ ਹਾਜ਼ਰ ਹੋਵੇਗਾ ਇਹ ਬੀਤੀ ਹੋਵੇਗੀ ਇਹਨਾਂ ਸੋਚਾਂ ਵਿੱਚ ਸਾਰੀ ਰਾਤ ਪਾਸੇ ਇੱਕ ਹੀ ਰਾਤ ਬਸੇ ਲੈਂਦਿਆ ਮਤੀਤ ਹੋ ਗਈ ਸਵੇਰ ਹੁੰਦਿਆਂ ਦੋਨੋਂ ਮਾਤਾਵਾਂ ਪਾਈ ਮਨੀ ਸਿੰਘ ਪਾਈ ਜਵਾਹਰ ਸਿੰਘ ਪਾਈ ਤੰਨਾ ਸਿੰਘ ਤੇ ਭਾਗੋ ਤੇ ਬੀਬੋ ਬਾ ਸਾਰੇ ਪੇਸ ਵਟਾ ਕੇ ਇੱਕ ਬੈਲ ਗੱਡੀ ਵਿੱਚ ਬੈਠ ਕੇ ਹੀ ਦਿਨਾਂ ਤੱਕ ਅਕਸ਼ਟ ਪ੍ਰਿਆਸ ਸਫ਼ਰ ਤੈਅ ਕਰਕੇ ਦਿੱਲੀ ਪਹੁੰਚ ਗਏ ਇੱਥੇ ਪਾਈ ਜਵਾਹਰ ਸਿੰਘ ਦੇ ਘਰ ਜਾ ਵਿਰਾਜੇ ਇਧਰ ਕਲਗੀਧਰ ਪਾਤਸ਼ਾਹ ਜੀ ਪਿੰਡ ਕਨੌਲੇ ਵਿੱਚ ਦੀ ਹੁੰਦੇ ਹੋਏ ਪਿੰਡ ਫੇਡੇ ਤੇ ਲੌਦੀ ਮਾਜਰੇ ਦੇ ਰਸਤੇ ਰੋਪੜ ਜਾ ਪਹੁੰਚੇ ਮੂਰੇ ਰੋਪੜੀਏ ਪਠਾਨ ਗੁਰੂ ਜੀ ਦੇ ਵੈਰੀ ਬਣ ਬੇਈਮਾਨ ਦੀ ਹੱਦ ਟੱਪ ਗਏ ਕਦੇ ਇਹ ਪਠਾਨ ਗੁਰੂ ਜੀ ਕੋਲ ਅਨੰਦਪੁਰ ਸਾਹਿਬ ਨੌਕਰੀ ਕਰਦੇ ਸੀ ਗੁਰੂ ਘਰ ਤੋਂ ਇਨਾਮ ਤੇ ਤਨਖਾਹ ਲੈਣ ਵਾਲੇ ਪਠਾਨ ਗੁਰੂ ਘਰ ਦੇ ਦੋਖੀ ਬਣ ਗਏ ਰੋਪੜ ਦੇ ਪਠਾਣਾ ਨਾਲ ਚੰਗੀ ਝੜਪ ਹੋਈ ਇਨਾ ਬੇਈਮਾਨਾਂ ਦੇ ਸਿੰਘਾਂ ਨੇ ਬੁਰੀ ਤਰ੍ਹਾਂ ਮੂੰਹ ਪੰਨੇ ਬਹੁਤੇ ਪਠਾਨ ਮਾਰੇ ਗਏ ਬਾਕੀ ਪਿੱਛੇ ਨੂੰ ਪੱਜ ਆਪਣੀ ਜਾਨ ਬਚਾ ਗਏ ਪਾਸ਼ਾ ਜੀ ਪਿੰਡ ਕੋਟਲੇ ਪਹੁੰਚ ਗਏ ਇੱਥੋਂ ਦੇ ਨਿਹੰਗ ਖਾਨ ਪਠਾਨ ਦੇ ਬਹੁਤ ਸਤਿਕਾਰ ਦਿੱਤਾ ਆਪਣੀ ਹਵੇਲੀ ਦੇ ਬੂਹੇ ਬਹੁਤ ਪਿਆਰ ਸ਼ਬਦਾਂ ਨਾਲ ਖੋਲ ਦਿੱਤੇ ਫਿਰ ਗੁਰੂਵਾਲਾ ਕੋਟਲੇ ਗਏ ਉਹਨਾਂ ਦਰਵਾਜ਼ੇ ਖੋਲ ਦਿਖੇ ਨਿਹੰਗ ਖਾਨ ਪਠਾਨ ਗੁਰੂ ਘਰ ਦਾ ਬਹੁਤ ਸ਼ਰਧਾਲੂ ਸੀ ਇਹਨਾਂ ਦੇ ਵੱਡੇ-ਵਡੇਰੇ ਵੀ ਗੁਰੂ ਘਰ ਦੇ ਸ਼ਰਧਾ ਰੱਖਦੇ ਸੀ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਅਤੇ 7ਵੇਂ ਪਾਤਸ਼ਾਹ ਗੁਰੂ ਹਰ Rai ਸਾਹਿਬ ਜੀ ਇਹਨਾਂ ਦੇ ਵੱਡੇ ਪੁਰਖਿਆਂ ਦੇ ਗ੍ਰਹਿ ਚਰਨ ਪਾਣੇ ਹਾਲ ਕੀਤਾ ਸੀ ਕਲਗੀਧਰ ਪਾਤਸ਼ਾਹ ਜੀ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਗ੍ਰਹਿ ਨੂੰ ਪਾਗ ਲਾ ਗਏ ਸਨ ਪਹਿਲੀ ਵਾਰ ਪੰਗਾਣੀ ਦਾ ਜੰਗ ਜਿੱਤ ਪਹੋਂਟਾ ਸਾਹਿਬ ਤੋਂ ਵਾਪਸ ਆਉਂਦੇ ਦੂਜੀ ਵਾਰ ਨਿਹੰਗ ਖਾਨ ਦੇ ਲੜਕੇ ਆਲਮ ਖਾਨ ਦੀ ਮੰਗਣੀ ਦੇ ਸੱਦੇ ਤੇ ਤੀਜੀ ਵਾਰ ਕੁਰਕਸ਼ਿਤ ਦੀ ਵਾਪਸੀ ਸਮੇਂ ਅੱਜ ਚੌਥੀ ਵਾਰ ਪਾਤਸ਼ਾਹ ਜੀ ਇਸ ਘਰ ਵਿੱਚ ਆਏ ਨਿਹੰਗ ਖਾਨ ਨੇ ਆਨੰਦਪੁਰ ਸਾਹਿਬ ਛੱਡੋਂ ਦਾ ਸਾਰਾ ਹਾਲ ਪੁੱਛਿਆ ਆਪਣੇ ਲੜਕੇ ਆਲਮ ਖਾਨ ਦੀ ਮੰਗਣੀ ਦਾ ਸੱਦਾ ਪੱਤਰ ਦੇਣ ਵਾਲੀ ਬੇਗਮ ਤੇ ਲੜਕੀ ਮਮਤਾਜ ਨੂੰ ਨਾਲ ਲੈ ਕੇ ਇੱਕ ਰਾਤ ਆਨੰਦਪੁਰ ਸਾਹਿਬ ਨਿਹੰਗ ਖਾਨ ਪਠਾਨ ਰਹਿ ਗਏ ਆਇਆ ਸੀ ਉੱਥੇ ਦੇ ਰੋਹਾਨੀਅਤ ਨੇ ਜਾ ਰਿਹਾ ਨੋਹ ਭਲੀ ਪਾਤ ਜਾਣਦਾ ਸੀ ਸਾਰੀ ਕਹਾਣੀ ਗੁਰੂ ਪਾਤਸ਼ਾਹ ਜੀ ਪਾਸੋਂ ਸੁਣ ਕੇ ਇਸ ਦਾ ਹਿਰਦਾ ਬਹੁਤ ਦੁਖੀ ਹੋਇਆ ਪਰਵਾਰ ਦੇ ਵਿਛੋੜੇ ਦਾ ਸੁਣ ਤਾਂ ਇਸ ਨਾਮ ਮਨ ਝੂਠੀਆਂ ਕਸਮਾਂ ਖਾਣ ਵਾਲਿਆਂ ਮੁਗਲਾਂ ਤੇ ਪਹਾੜੀਆਂ ਨੂੰ ਲਾਨਤ ਪਾਉਣ ਲੱਗਾ ਇਸ ਨੇ ਗੁਰੂ ਪਾਤਸ਼ਾਹ ਜੀ ਦਾ ਆਸਨ ਇੱਕ ਲੁਕਵੀ ਕੋਠੜੀ ਵਿੱਚ ਲੁਵਾ ਦਿੱਤਾ ਆਪ ਸਾਰਾ ਪਰਿਵਾਰ ਸੇਵਾ ਵਿੱਚ ਡਟ ਗਿਆ ਜਖਮੀ ਸਿੰਘਾਂ ਦੇ ਮਲਮ ਪੱਟੀ ਕੀਤੀ ਅੱਜ ਔਖੇ ਸਮੇਂ ਵੀ ਨਹੰਖ ਖਾਨ ਨੇ ਪ੍ਰੀਤ ਦੀਆਂ ਤੰਦਾਂ ਟੁੱਟਣ ਨਾ ਦਿੱਤੀਆਂ ਅੱਗੇ ਨਾਲੋਂ ਵੀ ਵੱਧ ਕੇ ਪਨੋ ਮਨੋ ਸੇਵਾ ਕੀਤੀ ਤਾਂ ਨੇ ਇਹ ਪਰਿਵਾਰ ਜੋ ਮੁਸੀਬਤ ਦੇ ਸਮੇਂ ਵੀ ਗੁਰੂ ਪਾਤਸ਼ਾਹ ਜੀ ਨਾਲ ਪ੍ਰੀਤ ਪਾਲਣ ਲੈ ਸੇਵਾ ਤੇ ਖਜ਼ਾਨੇ ਲੁੱਟ ਰਿਹਾ ਸੀ ਗੁਰੂ ਪਾਤਸ਼ਾਹ ਜੀ ਪਲੰਘ ਤੇ ਬੈਠੇ ਅਜੇ ਇਸ ਹਵੇਲੀ ਵਿੱਚ ਹੀ ਸੰਨ ਕੇ ਸਾਹਿਬਜਾਦਾ ਅਜੀਤ ਸਿੰਘ ਜੀ ਗੰਭੀਰ ਜ਼ਖਮੀ ਹਾਲਤ ਵਿੱਚ ਪਾਈ ਬਚਿੱਤਰ ਸਿੰਘ ਜੀ ਨੂੰ ਨਾਂ ਲਿਆ ਹਾਜ਼ਰ ਹੋਇਆ ਜੋ ਪਿੰਡ ਮਲਕਪੁਰ ਵਿਖੇ ਦੁਸ਼ਮਣ ਦੀ ਛੜਪ ਵਿੱਚ ਸਖਤ ਜ਼ਖਮੀ ਹੋ ਗਿਆ ਸੀ ਗੁਰੂ ਪਾਤਸ਼ਾਹ ਜੀ ਨੇ ਪਾਈ ਬਚਿੱਤਰ ਸਿੰਘ ਜੀ ਵੱਲ ਦੇਖ ਜਿੱਥੇ ਆਪ ਬੈਠੇ ਸੀ ਉਸ ਪਲੰਗ ਤੇ ਲਟਾ ਦਿੱਤਾ ਇਸ ਦੇ ਡੂੰਘੇ ਜ਼ਖਮਾਂ ਤੇ ਪੱਟੀਆਂ ਬੰਨੇ ਬਣਾਈਆਂ ਦਸਵੇਂ ਪਾਤਸ਼ਾਹ ਜੀ ਨੇ ਵੈਰੀ ਦਾ ਕੋਈ ਭਰੋਸਾ ਨਾ ਜਾਣ ਇੱਥੋਂ ਜਾਣਾ ਚੰਗਾ ਸਮਝਿਆ ਇਸ ਨਿਹੰਗ ਖਾਨ ਪਠਾਨ ਦੀ ਪ੍ਰੀਤ ਦੇਖ ਪਾਤਸ਼ਾਹ ਜੀ ਨੇ ਪ੍ਰਸੰਨ ਹੋ ਇਹਨਾਂ ਨੂੰ ਕਟਾਰ ਅਤੇ ਸ੍ਰੀ ਸਾਹਿਬ ਦੀ ਬਖਸ਼ਿਸ਼ ਕੀਤੀ ਤੇ ਸਭ ਤੋਂ ਵਿਦਾਇਗੀ ਲਈ ਨਿਹੰਗ ਖਾਨ ਦਾ ਲੜਕਾ ਪਾਤਸ਼ਾਹ ਜੀ ਨੂੰ ਰਸਤਾ ਦੱਸਣ ਲਈ ਪਿੰਡ ਲਖਮੀਪੁਰ ਤੱਕ ਨਾਲ ਗਿਆ ਅਲਗੀ ਤਰਜੀ ਪਿੰਡ ਬ੍ਰਾਹਮਣ ਮਾਜਰਾ ਪਹੁੰਚੇ ਥੋੜੀ ਦੇਰ ਇੱਥੇ ਰੁੱਕ ਕੇ ਪਿੰਡ ਬੂਰ ਮਾਜਰੇ ਨੂੰ ਚਲੇ ਗਏ ਬੂਰ ਮਾਜਰੇ ਇੱਕ ਹੁਤੋਂ ਸਤਕਾਰ ਸਤਿਗੁਰੂ ਜੀ ਨੇ ਜਲ ਛਕਿਆ ਮੂੰਹ ਹੱਥ ਤੋਤਾ ਆਲੇ ਦੁਆਲੇ ਤੋਂ ਵੈਰੀ ਦੀ ਪਿੰਕ ਲਈ ਸਿੰਘਾਂ ਨੇ ਵੀ ਜਲ ਪਾਣੀ ਛਕਿਆ ਮੂੰਹ ਹੱਥ ਤੋਂ ਸੁਚੇਤ ਹੋਏ ਕਿਸੇ ਪ੍ਰੇਮੀ ਨੇ ਗੁਰੂ ਜੀ ਨੂੰ ਆਣ ਨਮਸਕਾਰ ਕੀਤੀ ਤੇ ਦੱਸਿਆ ਕਿ ਬਾਦਸ਼ਾਹ ਜੀ ਜਿਹੜੀ ਫੌਜ ਪਹਾੜੀ ਰਾਜਿਆਂ ਨੇ ਔਰੰਗਜ਼ੇਬ ਪਾਸੋਂ ਮੰਗਵਾਈ ਸੀ ਉਹ ਨੇੜੇ ਦੇ ਪਿੰਡ ਵਿੱਚ ਪਹੁੰਚ ਚੁੱਕੀ ਹੈ ਛੇਤੀ ਹੀ ਇੱਧਰ ਨੂੰ ਆ ਰਹੀ ਹੈ ਉਸ ਦੀ ਗਿਣਤੀ 10 ਲੱਖ ਹੈ ਦਸਣ ਵਾਲਾ ਘੋੜਸਵਾਰ ਸਰਕਾਰੀ ਸਿਪਾਹੀ ਗੁਰਦਸ਼ਮੇਸ਼ ਜੀ ਦਾ ਸ਼ਰਧਾਲੂ ਸੀ ਪਾਤਸ਼ਾਹ ਜੀ ਵੈਰੀ ਦੀ ਸਾਰੀ ਸੂਲ ਹੈ ਇੱਥੋਂ ਪਿੰਡ ਦੁਗਰੀ ਵਿੱਚ ਦੇ ਪਿੰਡ ਤਾਲਾਪੁਰ ਦੀ ਉੱਚੀ ਟਿੱਬੀ ਤੋਂ ਲੰਘਦੇ ਹੋਏ ਚਮਕੌਰ ਦੇ ਬਾਗ ਵਿੱਚ ਜਾ ਵਿਰਾਜੇ ਦੂਰ ਦੁਆਰਾ ਪਰਿਵਾਰ ਛੋੜਾ ਵਾਲੀ ਥਾਂ ਇਸ ਉੱਚੀ ਟਿੱਬੀ ਤੇ 1947 ਈਸਵੀ ਤੋਂ ਪਹਿਲਾਂ ਇੱਕ ਕਬਰ ਹੁੰਦੀ ਸੀ ਸਥਾਨਕ ਮੁਸਲਮਾਨ ਇਸ ਨੂੰ ਸਰਸਾ ਦੇ ਜੁੱਧ ਦੇ ਦੀ ਛੇਦ ਹੋਇਆ ਮੰਨ ਕੇ ਪੁੱਜਦੇ ਸਨ ਸੰਤ ਕਰਤਾ ਸਿੰਘ ਦੀ ਪੈਰੋ ਮਾਜਰਾ ਵਾਲਿਆਂ ਨੇ 1950 ਈਸਵੀ ਵਿੱਚ ਇਸ ਕਬਰ ਨੂੰ ਢਾ ਕੇ ਇੱਥੇ ਗੁਰਦੁਆਰਾ ਪਰਿਵਾਰ ਵਿਛੋੜਾ ਉਸਾਰਿਆ 1964 ਈਸਵੀ ਵਿੱਚ ਸੰਤ ਅਜੀਤ ਸਿੰਘ ਸਾਹਿਬ ਕਾ ਗੁਰਦੁਆਰੇ ਦੀ ਮੌਜੂਦਾ ਇਮਾਰਤ ਸਮੇਤ ਇੱਥੇ ਹੋਰ ਵੀ ਕਈ ਉਸਾਰੀਆਂ ਕਰਵਾਈਆਂ ਗਈਆਂ ਗੁਰੂ ਕਾਲ ਲੰਗਰ ਚਲਾਇਆ ਨੇ ਕੋਲਟਰਾ ਨੇ ਹੰਖਾਂ ਵਿਕੇ ਨਿਹੰਗ ਖਾਨ ਦੀ ਪੁਰਾਣੀ ਹਵੇਲੀ ਕਿਲਾ ਮੌਜੂਦ ਹੈ ਜੋ ਖੰਡਰ ਦਾ ਰੂਪ ਧਾਰ ਕੇ ਕਿਸੇ ਦੀ ਨਿੱਜੀ ਵਿਰਾਸਤ ਬਣੀ ਹੋਈ ਹੈ ਸਿੱਖ ਪੰਥ ਨੂੰ ਇਸ ਦੀ ਸੇਵਾ ਸੰਭਾਲ ਲਈ ਕਦਮ ਚੁੱਕਨੇ ਲਾਜ਼ਮੀ ਹੋਣੇ ਹਨ